ਮਾੜਾ ਜਿਹਾ ਨਾਲ, ਕਰੀਏ ਗੱਲਬਾਤ ਆਪਾਂ। ਆ ਜਾਓ ਭਰਾਵੋ, ਕਰੀਏ ਸ਼ੁਰੂ ਵਿਚਾਰ ਚਰਚਾ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ, ਜੋ ਕਿ ਆਪਾਂ ਨੂੰ ਪਤਾ ਹੀ ਆ ਖੰਡੂਰ ਸਾਹਿਬ ਦੇ ਉੱਤੇ ਪੂਰੇ ਹੀ ਪੰਜਾਬ ਦੀ ਦੇਸਾਂ ਵਿਦੇਸਾਂ ਦੀ ਅੱਖ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖੰਡੂਰ ਸਾਹਿਬ ਦੀ ਸੀਟ ਲੜ ਰਹੇ ਨੇਗੇ। ਪੂਰੇ ਹੀ ਦੇਸਾਂ ਵਿਦੇਸਾਂ ਦੀ ਅੱਖ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖੰਡੂਰ ਸਾਹਿਬ ਦੀ ਸੀਟ ਲੜ ਰਹੇ ਨੇਗੇ। ਆ ਜਾਓ ਆਪਾਂ ਕਰੀਏ ਗੱਲਬਾਤ, ਤੁਸੀਂ ਵੀ ਜੁੜੋ ਮਾੜਾ ਜਿਹਾ ਨਾਲ, ਕਰੀਏ ਗੱਲਬਾਤ ਸ਼ੁਰੂ, ਤੁਹਾਡੇ ਵੀ ਵਿਚਾਰ ਲਈਏ। ਦੋ ਜਾਣੇ ਜੁੜ ਗਏ, ਮਾੜਾ ਜਿਹਾ ਭਰਾਵੋ 10-12 ਕੁ ਜਾਣੇ ਜੁੜ ਜਾਓ, ਆਪਾਂ ਕਰੀਏ ਗੱਲਬਾਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਰੇ, ਜਿੱਥੇ ਕਿ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਖੰਡੂਰ ਸਾਹਿਬ ਦੀ ਸੀਟ ਦੇ ਉੱਤੇ ਪੂਰੇ ਹੀ ਦੇਸਾਂ ਵਿਦੇਸਾਂ ਦੀ ਅੱਖ ਆ ਗਈ, ਕਿ ਪੂਰੇ ਹੀ ਪੰਜਾਬ ਦੀ ਅੱਖ ਆ ਗਈ ਖੰਡੂਰ ਸਾਹਿਬ ਦੀ ਸੀਟ ਦੇ ਉੱਤੇ। ਜੁੜੋ ਮਾੜਾ ਜਿਹਾ, ਕਰੀਏ ਗੱਲਬਾਤ ਫਿਰ। ਜੁੜ ਜਾਓ, 20-22 ਕੁ ਜਾਣੇ ਜੁੜ ਜਾਓ, ਫਿਰ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਆ ਜਾਓ ਸਿੰਘੋ, ਕਰੀਏ ਵਿਚਾਰ ਚਰਚਾ, ਕਰੀਏ ਗੱਲਬਾਤ ਸ਼ੁਰੂ। ਆ ਜਾਓ, ਆ ਜਾਓ ਵੀ ਸਿੰਘੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਸਿੰਘੋ, ਆ ਜਾਓ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਖੰਡੂਰ ਸਾਹਿਬ ਦੀ ਸੀਟ ਦਾ ਕਿੰਨਾ ਚਰਚਾ ਹੋਇਆ ਹੋਇਆ ਹੈਗਾ, ਦੇਸਾਂ ਵਿਦੇਸਾਂ ਦੇ ਵਿੱਚ ਫੁੱਲ ਚਰਚਾ ਵਾ ਗਈ, ਲਹਿੰਦੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਫੁੱਲ ਚਰਚਾ ਗਈ ਖੰਡੂਰ ਸਾਹਿਬ ਦੀ ਸੀਟ ਦੇ ਉੱਤੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਖੰਡੂਰ ਸਾਹਿਬ ਦੀ ਸੀਟ ਆ ਗਈ ਕਿਹੜੀ, ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿੱਥੋਂ ਆਜ਼ਾਦ ਖੜ੍ਹੇ ਨੇ ਖੰਡੂਰ ਸਾਹਿਬ ਦੀ ਸੀਟ ਦੇ ਉੱਤੋਂ, ਉੱਥੇ ਫੁੱਲ ਚਰਚਾ ਹੋਈ ਆ ਦੇਸਾਂ ਵਿਦੇਸਾਂ ਦੇ ਵਿੱਚ ਵੀ ਤੇ ਬਾਹਰੋਂ ਅੰਦਰੋਂ ਵੀ ਫੋਨ ਆ ਰਹੇ ਹੈਗੇ ਵੀ ਖੰਡੂਰ ਸਾਹਿਬ ਦੀ ਸੀਟ ਭਰਾਵੋ ਕਿੱਧਰ ਨੂੰ ਜਾਣੀ ਆ ਗਈ। ਕਿ ਜਿੰਨੇ ਵੀ ਆਪਾਂ ਦੇਖ ਸਕਦੇ ਹਾਂ ਕਿ ਖੰਡੂਰ ਸਾਹਿਬ ਦੀ ਸੀਟ ਦੇ ਉੱਤੋਂ ਜਿੰਨੇ ਵੀ ਕਹਿੰਦੇ ਖੰਡੂਰ ਸਾਹਿਬ ਦੇ ਵਿੱਚ ਜਿੰਨੇ ਵੀ ਅੰਦਰੋਂ ਬਾਹਰੋਂ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਲੀਡਰ ਵੀ ਆਉਂਦਾ ਵਾ, ਸਭ ਨੂੰ ਉਹ ਜਵਾਬ ਦਿੰਦੇ ਆ ਕਿ ਭਰਾਵੋ ਐਤਕੀਂ ਨਾ ਸਾਨੂੰ ਕਹੋ, ਕਿਉਂਕਿ ਐਤਕੀਂ ਸਾਡੀ ਸੀਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਹੀ ਜਾਊਗੀ ਤੇ ਐਤਕੀਂ ਨਾ ਹੀ ਵੋਟ ਨੂੰ ਸਾਨੂੰ ਬਿਲਕੁਲ ਕਿਹੋ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਐਤਕੀਂ ਸਾਡੀ ਵੋਟ ਵੀ ਜਾਊਗੀ। ਐਤਕੀਂ ਨਾ ਸਾਨੂੰ ਰੋਕੋ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਾ ਵਾਗਾ, ਕਿ ਜਿਤਾ ਕੇ ਉਹਨਾਂ ਨੂੰ ਪੂਰੇ ਚੜ੍ਹਦੀ ਕਲਾ ਦੇ ਵਿੱਚ ਹੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਉਣਾ ਵਾਗਾ। ਆਪਾਂ ਨੂੰ ਪਤਾ ਹੀ ਆ ਕਿ ਭਾਈ ਸਾਹਿਬ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇਗੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਿੰਘੋ ਤੁਸੀਂ ਵੀ ਭਰਾਵੋ ਆਪਦਾ ਵਿਚਾਰ ਚਰਚਾ ਦਿਓ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇਗੇ ਕਿ ਖੰਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਲੜ ਰਹੇ ਨੇਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ। ਤੁਸੀਂ ਵੀ ਆਪਦੀ ਵਿਚਾਰ ਚਰਚਾ ਦਿਓ ਕਿ ਖੰਡੂਰ ਸਾਹਿਬ ਦੀ ਸੀਟ ਕਿੱਧਰ ਨੂੰ ਜਾਣੀ ਹੈਗੀ ਤੇ ਕੀ ਗੱਲਬਾਤ ਹੋਣੀ ਆ ਖੰਡੂਰ ਸਾਹਿਬ ਦੀ ਸੀਟ ਦੇ ਉੱਤੋਂ।
ਜੁੜ ਜਾਓ ਮਾੜੇ ਜਿਹੇ ਨਾਲ, ਆਪਾਂ ਫਿਰ ਵੀ ਗੱਲਬਾਤ ਆਪਾਂ ਦੁਬਾਰਾ ਸ਼ੁਰੂ ਕਰ ਲੈਂਦੇ ਆਂਗੇ, ਕੋਈ ਦਿੱਕਤ ਨਹੀਂ ਗੀ ਆਪਾਂ ਨੂੰ, ਖੁੱਲ੍ਹਾ ਸਮਾਂ ਵਾਗਾ ਆਪਣੇ ਕੋਲੇ। ਜੁੜੋ ਮਾੜੇ ਜਿਹੇ ਨਾਲ, ਕਰੋ ਕਮੈਂਟ, ਕਮੈਂਟਾਂ ਦੇ ਵਿੱਚ ਕਰੀਏ ਗੱਲਬਾਤ ਕਿ ਖਡੂਰ ਸਾਹਿਬ ਦੀ ਸੀਟ ਦੇ ਬਾਰੇ ਚਰਚੇ ਫੁੱਲ ਹੋਏ ਹੋਏ ਨੇਗੇ, ਸਾਰੇ ਦੇਸ਼ਾਂ ਵਿਦੇਸ਼ਾਂ ਦੀ ਵੀ ਅੱਖ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਆ ਗਈ। ਪੂਰੇ ਪੰਜਾਬ ਦਾ ਜ਼ੋਰ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਲੱਗਿਆ ਹੋਇਆ ਵਾਗਾ। ਕਿਹੜੇ ਵੀ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਰਿਸ਼ਤੇਦਾਰ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹਿੰਦੇ ਆ ਕਿ ਭਾਈ ਸਾਹਿਬ ਦਾ ਐਤਕੀਂ ਪਿੱਠ ਨਾ ਲਵਾ ਦਿਓ ਤੁਸੀਂ ਭਾਈ ਸਾਹਿਬ ਦੀ, ਕਿਉਂਕਿ ਕਿਹੜਾ ਤੁਹਾਡੇ ਤੇ ਕਲੰਕ ਲੱਗਾ ਖਡੂਰ ਸਾਹਿਬ ਵਾਲਿਓ, ਐਤਕੀਂ ਉਹ ਕਲੰਕ ਲਾਹ ਦਿਓ। ਜਿਹੜਾ ਵੀ ਤੁਹਾਡੇ ਉੱਤੇ ਮੱਥੇ ਤੇ ਕਲੰਕ ਲੱਗਿਆ ਖਡੂਰ ਸਾਹਿਬ ਵਾਲਿਓ, ਐਤਕੀਂ ਕਲੰਕ ਲਾਹ ਦਿਓ ਉਹ, ਕਿਉਂਕਿ ਭਾਈ ਸਾਹਿਬ ਐਤਕੀਂ ਆਜ਼ਾਦ ਉਮੀਦਵਾਰ ਲੜ ਰਹੇ ਨੇਗੇ, ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨੀ ਹੈਗੀ, ਕਰਾ ਦਿਓ ਭਾਈ ਸਾਹਿਬ ਦੀ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਚੜ੍ਹਦੀ ਕਲਾ ਦੇ ਨਾਲ ਲੈ ਕੇ ਆਈਏ ਭਾਈ ਸਾਹਿਬ ਨੂੰ। ਇੰਨੇ ਕੁ ਵਿਚਾਰ ਚਰਚਾ ਕਰਦਾ, ਧੰਨਵਾਦ ਆ। ਖਡੂਰ ਸਾਹਿਬ ਵਾਲਿਓ ਭਰਾਵੋ, ਧਿਆਨ ਰੱਖਿਓ ਤੁਸੀਂ, ਫੇਰ ਵੀ ਆਪਾਂ ਭਾਈ amritpal Singh ji ਨੂੰ ਵੱਡੀ ਲੀਡ ਨਾਲ ਜਿਤਾ ਕੇ ਕਿਹੜਾ ਕਲੰਕ ਲੱਗਾ ਆ ਉਹ ਮੱਥੇ ਤੋਂ ਲਾਹੁਣਾ ਵਾ, ਕਿਉਂਕਿ ਬੀਬੀ ਖਾਲੜਾ ਜੀ ਵੇਲੇ ਜਦੋਂ ਆਪਾਂ ਹਰਾਈ ਸੀਗੀ, ਉਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ ਸੀਗਾ, ਕਿਉਂਕਿ ਭਾਈ amritpal Singh ji ਬਾਰੇ ਹੁਣ ਤਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈਗਾ ਕਿ ਆਪਾਂ ਵੱਡੀ ਜਿੱਤ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਲੈ ਕੇ ਆਉਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।